ਬਿਜਲੀ ਤੋਂ ਕਿੰਨੇ ਪਰੇਸ਼ਾਨ ਨੇ ਲੋਕ ਔਰ ਦੱਸ ਦਈਏ ਕਿ ਕੋਠੇ ਪੰਜਾਬ ਸਿੰਘ ਦੇ ਵਿੱਚ ਖੜੇ ਆ ਔਰ ਦੀਨਾ ਨਗਰ ਦੇ ਵਿੱਚ ਖੜੇ ਆ ਔਰ ਇਹਨਾਂ ਦੀ ਪਰੇਸ਼ਾਨੀ ਕੀ ਹੈ ਕਿ ਇਸ ਪਿੰਡ ਵਿੱਚ ਦੋ ਟਰਾਂਸਫਾਰਮ ਨੇ, ਜਦ ਕਿ ਇੱਕ ਟਰਾਂਸਫਾਰਮ ਦੇ ਉੱਤੋਂ ਇਹਨਾਂ ਦੱਸਣ ਮੁਤਾਬਕ ਸਿਰਫ ਤਿੰਨ ਘਰ ਚੱਲ ਰਿਹਾ ਇੱਕ ਟਰਾਂਸਫਾਰਮ ਦੇ ਉੱਤੋਂ, ਔਰ ਜੋ ਦੂਸਰਾ ਟਰਾਂਸਫਾਰਮ ਹੈ ਉਸ ਤੋਂ ਪੂਰਾ ਪਿੰਡ ਚੱਲ ਰਿਹਾ ਔਰ ਬਹੁਤ ਸਾਰੀਆਂ ਮੋਟਰਾਂ ਤੇ ਬਹੁਤ ਸਾਰੇ ਏਸੀ ਜਿਹੜੇ ਲੱਗੇ ਹੋਏ ਨੇ ਸਾਰੇ ਇੱਕ ਟਰਾਂਸਫਾਰਮ ਤੇ ਨੇ ਔਰ ਇੱਕ ਟਰਾਂਸਫਾਰਮ ਇਕੱਲੇ ਤਿੰਨ ਘਰ ਜਿਹੜੇ ਆ ਉਹਨਾਂ ਦੀ ਬਿਜਲੀ ਪੂਰੀ ਕਰ ਰਿਹਾ। ਔਰ ਜਦੋਂ ਬਿਜਲੀ ਵਿਭਾਗ ਦੇ ਕੋਲ ਜਾਂਦੇ ਆ ਜਾਂ ਜੇਈ ਸਾਹਿਬ ਨਾਲ ਗੱਲ ਕਰਦੇ ਆ ਤਾਂ ਜੇਈ ਸਾਹਿਬ ਜਿਹੜਾ ਹੈ ਉਹ ਅੱਗੋਂ ਕਹਿ ਦਿੰਦਾ ਜੀ ਤਾਰ ਲੈ ਕੇ ਆਓ। ਜੇ ਇਹ ਤਾਰ ਲੈ ਕੇ ਆਏ ਨੇ ਤੇ ਅੱਜ ਮਹੀਨੇ ਤੋਂ ਵੱਧ ਹੋ ਗਿਆ। ਜੇਈ ਸਾਹਿਬ ਕਹਿੰਦੇ ਮੀਂਹ ਪੈ ਲੈਣ ਦੋ, ਬਾਰਿਸ਼ ਪੈ ਲੈਣ ਦੋ, ਗਰਮੀ ਬੜੀ ਆ, ਸਾਡੇ ਕੋਲ ਤਾਰ ਪਾਉਣ ਦਾ ਸਮਾਂ ਨਹੀਂ ਹੈ। ਹੁਣ ਗਰਮੀ ਵੇਖਣੀ ਆ ਇਹਨਾਂ ਦੀ ਵੀ ਵੇਖਣੀ ਆ ਜਾਂ ਕੱਲੀ ਜੇਈ ਸਾਹਿਬ ਦੀ ਵੇਖਣੀ ਆ? ਜੇਈ ਸਾਹਿਬ ਨੇ ਤਾਂ ਤਨਖਾਹ ਲੈਣੀ ਆ ਔਰ ਤਨਖਾਹ ਦੇ ਵਿੱਚ ਉਸਨੇ ਬਰਸਾਤ ਦੇਖਣੀ ਹੈ। ਉਸਨੇ ਇਹ ਨਹੀਂ ਵੇਖਣਾ ਕਿ ਜਿਨ੍ਹਾਂ ਕਰਕੇ ਤੂੰ ਤਨਖਾਹ ਲੈਣਾ, ਜਿਨ੍ਹਾਂ ਕਰਕੇ ਨੌਕਰੀ ਕਰਦਾ ਏ, ਉਹਨਾਂ ਦਾ ਕੀ ਹਾਲ ਹੋ ਰਿਹਾ, ਉਹਨਾਂ ਦੇ ਬੱਚੇ ਕਿਵੇਂ ਸੌਂ ਰਹੇ ਆ। ਔਰ ਰਾਤ ਵੇਲੇ ਅਕਸਰ ਹੀ ਤਾਰ ਸੜ ਜਾਂਦੀ ਆ ਕਿਉਂਕਿ ਇੱਕ ਟਰਾਂਸਫਾਰਮ ਉੱਤੇ ਜ਼ਿਆਦਾ ਲੋਡ ਹੋਣ ਕਰਕੇ ਇਹ ਟਰਾਂਸਫਾਰਮ ਅਕਸਰ ਹੀ ਸੜ ਜਾਂਦੀ ਆ ਤਾਰਾਂ, ਤਾਂ ਫਿਰ ਪਰੇਸ਼ਾਨੀ ਆ। ਪਰੇਸ਼ਾਨੀ ਕਰਕੇ ਇਹਨਾਂ ਨੇ ਪੱਲਿਓਂ ਪੈਸੇ ਖਰਚ ਕੇ, ਪੱਲਿਓਂ ਕਿਰਾਇਆ ਖਰਚ ਕੇ ਇਹਨਾਂ ਨੇ ਤਾਰ ਲਿਆਂਦੀ ਏ ਔਰ ਤਾਰ ਦਾ ਢੇਰ ਲੱਗਾ ਪਿਆ। ਔਰ ਜੇਈ ਸਾਹਿਬ ਕਿਹੜੀ ਗੱਲੋਂ ਇਹਨਾਂ ਨੂੰ ਪਰੇਸ਼ਾਨ ਕਰ ਰਹੇ ਆ, ਕਿਉਂ ਇਹਨਾਂ ਦਾ ਕੰਮ ਨਹੀਂ ਕਰ ਰਹੇ ਔਰ ਕਿਉਂ ਇਹਨਾਂ ਨੂੰ ਬਾਰਿਸ਼ ਦਾ ਬਹਾਨਾ ਲਗਾਇਆ ਜਾ ਰਿਹਾ? ਔਰ ਗੱਲ ਕਰਦੇ ਆ, ਇੱਥੇ ਪਿੰਡ ਵਾਸੀ ਖੜੇ ਨੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਤਾਰ ਜਿਹੜੀ ਆ ਕਿੰਨਾ ਸਮਾਂ ਹੋ ਗਿਆ ਲਿਆਂਦੀ ਨੂੰ?
ਮਹੀਨੇ ਤੋਂ ਜ਼ਿਆਦਾ ਟਾਈਮ ਹੋ ਗਿਆ।
ਤੇ ਤਾਰ ਪਾਉਣ ਵੱਲੋਂ ਜੇਈ ਸਾਹਿਬ ਕੀ ਕਹਿੰਦੇ ਆ?
ਉਹ ਕਹਿੰਦੇ ਆ ਜੀ ਨੇ ਠਹਿਰ ਜੋ ਅਜੇ ਬਾਰਿਸ਼ ਨਹੀਂ ਪਈ ਅਜੇ, ਬਾਰਿਸ਼ ਪਏਗੀ ਫਿਰ।
ਬਾਰਿਸ਼ ਪੈ ਲੈਣ ਦੋ।
ਹਾਂਜੀ ਹਾਂਜੀ। ਬਾਰਿਸ਼
ਤੇ ਤਨਖਾਹ ਵੇਲੇ ਉਦੋਂ ਨਹੀਂ ਨਾ ਕਿਹਾ ਕਿ ਮੈਂ ਨੌਕਰੀ ਉਦੋਂ ਕਰਾਂ ਜਦੋਂ ਬਾਰਿਸ਼ ਪਏਗੀ?
ਤਨਖਾਹ ਵੱਲੋਂ ਨਹੀਂ ਕਹਿੰਦੇ ਕੁਛ ਵੀ।
ਹੁਣ ਹੋਰ ਕੌਣ ਗੱਲ ਕਰਨਾ ਚਾਹੁੰਦਾ? ਕਿਹਦੇ ਸਾਹਮਣੇ ਗੱਲ ਹੋਈ ਆ ਜੀ ਜੇਈ ਸਾਹਿਬ ਦੀ? ਹਾਂਜੀ ਭਰਾ ਜੀ।
ਸਰ, ਮੈਂ ਨਾ ਜੇਈ ਨੂੰ ਕਿੰਨੇ ਵਾਰੀ ਫੋਨ ਕੀਤਾ ਹੈਗਾ, ਜੇਈ ਕਹਿੰਦਾ ਅੱਜ ਪਾਨਾ, ਕੱਲ ਪਾਨਾ, ਬਾਰਿਸ਼ ਪੈ ਲੈਂਦੇ, ਤੇ ਉਹ ਜੇਈ ਆਂਦਾ ਨਹੀਂ ਹੈਗਾ, ਰੋਜ਼ ਲਾਰੇ ਦੇ ਲਾਰੇ ਕਰਦਾ ਕਰਾਂਗੇ।
ਹੁਣ ਕਿੰਨੀ ਪਰੇਸ਼ਾਨੀ ਆ ਤੁਹਾਡੇ ਪਰਿਵਾਰਾਂ ਦੀ?
ਬਹੁਤ ਜ਼ਿਆਦਾ ਪਰੇਸ਼ਾਨੀ ਆ। ਰੋਜ਼ ਰਾਤੀ ਬਾਰਾਂ ਵਜੇ ਲਾਈਟ ਠੀਕ ਕਰਾਈ ਆ, ਬਾਰਾਂ ਵਜੇ ਤਾਰਾਂ ਟੁੱਟ ਗਈਆਂ।
ਰਾਤ ਬਾਰਾਂ ਵਜੇ?
ਹਾਂਜੀ, ਤੇ ਛੇ ਵਜੇ ਤਾਰਾਂ ਟੁੱਟੀਆਂ, ਉਹ ਕਿਸੇ ਮੁੰਡੇ ਦੇ ਪੈ ਚੱਲੀਆਂ, ਮਾਸਾ ਹੀ ਮੁੰਡਾ ਬਚਿਆ ਉਹ ਮਸਾਂ ਹੀ।
ਨਹੀਂ ਤੇ ਇਹ ਜੇਈ ਸਾਹਿਬ ਤਾਰ ਪਾਉਂਦਾ ਕਿਹੜੀ ਗੱਲੋਂ ਨਹੀਂ, ਸਿਰਫ ਬਾਰਿਸ਼ ਦਾ ਬਹਾਨਾ ਲਗਾ ਰਿਹਾ ਕਿ ਜਾਂ
ਬਾਰਿਸ਼ ਦਾ ਬਹਾਨਾ ਲਾ ਰਿਹਾ। ਸਾਨੂੰ ਇੰਨਾ ਪਰੇਸ਼ਾਨ ਕੀਤਾ ਹੈ, ਬੱਚੇ ਨਿੱਕੇ ਨਿੱਕੇ ਆ, ਬਿਮਾਰ ਹੋ ਗਿਆ, ਮੱਛਰ ਤੋਂ ਤੰਗ ਹੋ ਗਿਆ, ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ ਨਾ ਐਮਐਲਏ ਸੁਣ ਰਿਹਾ।
ਇਹ ਅੱਜ ਇੱਕ ਟਰਾਂਸਫਾਰਮ ਇਹਦੇ ਤੇ ਕਿੰਨੇ ਘਰ ਚੱਲ ਰਹੇ?
ਇੱਥੇ ਤਿੰਨ ਘਰ ਚੱਲਦੇ ਆ ਸਿਰਫ।
ਤੇ ਜਿਹੜਾ ਦੂਸਰਾ ਟਰਾਂਸਫਾਰਮ ਹੈ
ਉੱਥੇ ਘੱਟੋ ਘੱਟ ਪੰਜਾਹ ਸੱਠ ਘਰ ਚੱਲ ਰਿਹਾ।
ਉਹ ਪੂਰਾ ਇੱਕ ਸਾਈਡ ਸਾਰੀ ਉਹਦੇ ਉੱਤੇ ਚੱਲ ਰਹੀ ਹੈ, ਪੂਰਾ ਪਿੰਡ ਜਿਹੜਾ ਉਹਦੇ ਉੱਤੇ ਹੈ।
ਉਹ ਉੱਥੇ ਚੱਲਦੀ ਹੈ ਸਰ, ਉੱਥੇ ਚੱਲਦੀ ਹੈ, ਚੱਲਦੀ ਹੈ।
ਤੇ ਜੇ ਅਗਰ ਇਹ ਲੋਡ ਜਿਹੜਾ ਇਹਦਾ ਵੀ ਡਿਵਾਈਡ ਕੀਤਾ ਜਾਂਦਾ ਉਹ ਤਾਰ ਪਾ ਕੇ, ਤਾਂ ਫਿਰ ਤੁਹਾਡੇ ਪਿੰਡ ਦੀ ਲਾਈਟ ਜਿਹੜੀ ਚੱਲਦੀ ਰਹੇਗੀ।
ਹਾਂਜੀ ਹਾਂਜੀ, ਹਾਂ, ਬਰਾਬਰ ਹੋ ਜਾਂਦੇ ਆ ਸਰ।
ਹੁਣ ਤੁਸੀਂ ਕੀ ਬੇਨਤੀ ਕਰਨਾ ਚਾਹੁੰਦੇ ਹੋ ਜੇਈ ਸਾਹਿਬ ਨੂੰ?
ਅਸੀਂ ਅਸੀਂ ਜੇਈ ਸਾਹਿਬ ਨੇ ਇਹੋ ਕਹਿਣਾ ਚਾਹੁੰਦੇ ਆ ਵੀ ਸਾਡਾ ਲੋਡ ਜਿਹੜਾ ਡਿਵਾਈਡ ਕੀਤਾ ਜਾਵੇ ਤੇ ਤਾਰ ਪਾਈ ਜਾਵੇ, ਠੀਕ ਹੈ ਨਾ?
ਅਗਰ ਜੇਈ ਸਾਹਿਬ ਇਹਨੂੰ ਟਾਈਮ ਜੇ ਹੋਰ ਵਧਾਉਂਦੇ ਆ ਤੇ ਫਿਰ ਤੁਸੀਂ ਕੀ ਕਰੋਗੇ ਇਹਦੇ ਅੱਗੇ?
ਨਹੀਂ, ਫੇਰ ਆਪਾਂ ਧਰਨਾ ਲਾਵਾਂਗੇ ਜਾਂ ਡੀਸੀ ਦਫ਼ਤਰ ਜਾਵਾਂਗੇ।
ਅੱਛਾ, ਫਿਰ ਤੁਸੀਂ ਅਗਲਾ ਕਦਮ ਜਿਹੜਾ ਚੁੱਕੋਗੇ।
ਹਾਂ, ਅਸੀਂ ਅਗਲਾ ਕਦਮ ਚੁੱਕਾਂਗੇ ਸਰ।
ਉਹ ਬੇਨਤੀ ਦੱਸਦਾ ਹੀ ਹੈ ਕਿ ਲੋਕਾਂ ਦੀ ਮਜਬੂਰੀ ਆ, ਅਕਸਰ ਹੀ ਇਹ ਮਜਬੂਰੀ ਜਿਹੜੀ ਆ ਲੋਕਾਂ ਨੂੰ ਇਹ ਇਕੱਠ ਕਰਕੇ ਦੱਸਣੇ ਪੈਂਦੀ ਆ ਕਿ ਸਾਡੀ ਸੁਣਵਾਈ ਨਹੀਂ ਹੋ ਰਹੀ, ਔਰ ਸੁਣਵਾਈ ਜਿਹੜੀ ਆ ਉਹ ਸੱਚੀ ਆ। ਹੁਣ ਇੰਨੇ ਬੰਦੇ ਖੜੇ ਨੇ, ਕੋਈ ਸਾਰੇ ਝੂਠੇ ਤਾਂ ਹੈ ਨਹੀਂ, ਸਾਰੇ ਬੰਦਿਆਂ ਦੇ ਵਿੱਚ ਆ ਔਰ ਤਾਰ ਪਈ ਹੋਈ ਏ।
ਫਿਰ ਵੀ ਜਈ ਸਾਹਿਬ ਵੱਲੋਂ ਇਹ ਗੱਲ ਕਹਿ ਕੇ ਪਰੇਸ਼ਾਨ ਕੀਤਾ ਜਾ ਰਿਹਾ ਹੈ ਕਿ ਜੇ ਤਾਰ ਹੈ ਉਹ ਮੇਰੇ ਵੱਲੋਂ ਜਿਹੜੀ ਹੈ ਉਹ ਬਾਰਿਸ਼ ਆਉਣ ਤੇ ਪਾਈ ਜਾਏਗੀ, ਉਸ ਤੋਂ ਪਹਿਲਾਂ ਨਹੀਂ ਪਾਈ ਜਾਵੇਗੀ। ਔਰ ਜਈ ਸਾਹਿਬ ਨੂੰ ਬੇਨਤੀ ਕਰਦੀ ਹੈ ਔਰ ਗੱਲ ਵੀ ਕਰਨਾ ਚਾਹਾਂਗੇ ਜਈ ਸਾਹਿਬ ਨਾਲ ਵੀ ਉਹਨਾਂ ਦਾ ਕੀ ਕਹਿਣਾ ਹੈ ਔਰ ਕਿੰਨੇ ਦਿਨਾਂ ਦਾ ਸਮਾਂ ਲੈਂਦੇ ਆ। ਨਹੀਂ ਤਾਂ ਸਾਡੇ ਵੱਲੋਂ ਹਰ ਰੋਜ਼ ਇਹ ਖਬਰ ਲਗਾਈ ਜਾਵੇਗੀ ਔਰ ਬਿਲਕੁਲ ਬਿਜਲੀ ਵਿਭਾਗ ਨੂੰ ਜਿਹੜਾ ਜਾਗਰੂਕ ਕੀਤਾ ਜਾਏਗਾ ਔਰ ਜਈ ਸਾਹਿਬ ਨੂੰ ਵੀ ਚੰਗੀ ਤਰ੍ਹਾਂ ਜਾਗਰੂਕ ਕੀਤਾ ਜਾਵੇਗਾ ਕਿ ਜਈ ਸਾਹਿਬ ਕਿਉਂ ਇਹਨਾਂ ਨਾਲ ਲਾਰੇ ਲਗਾ ਰਹੇ ਆ, ਕਿਉਂ ਇਹਨਾਂ ਦੀ ਨੀਂਦ ਹਰਾਮ ਕਰ ਰਹੇ ਆ, ਕਿਉਂ ਇਹਨਾਂ ਨੂੰ ਜਿਹੜਾ ਪਰੇਸ਼ਾਨ ਕੀਤਾ ਜਾ ਰਿਹਾ ਹੈ। ਔਰ ਹਰ ਹਫਤੇ, ਹਰ ਰੋਜ਼ ਇੱਕ ਦਿਨ ਛੱਡ ਕੇ ਅਸੀਂ ਖਬਰ ਲਗਾਵਾਂਗੇ ਅਗਰ ਇਹਨਾਂ ਦੀ ਤਾਰ ਜਿਹੜੀ ਆ ਚੇਂਜ ਨਹੀਂ ਕੀਤੀ ਜਾਂਦੀ ਹੈ। ਤਸਵੀਰਾਂ ਦੀਨਾ ਨਗਰ ਦੀਆਂ, ਕੋਠੇ ਪੰਜਾਬ ਸਿੰਘ ਦੇ, ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾ ਨਗਰ, ਜ਼ਿਲ੍ਹਾ ਗੁਰਦਾਸਪੁਰ।